ਜੁਗੋ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ। ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ 1218 ਅੰਗ ਤੇ ਸ਼ਬਦ ਉਚਾਰਨ ਕਰਦੇ। ਸਾਰੰਗ ਮਹੱਲਾ ਪੰਜਵਾਂ। ਮੇਰੇ ਗੁਰ ਮੋਰੋ ਸਹਿਸਾ ਉਤਾਰਿਆ। ਕਹਿੰਦਾ ਮੇਰੇ ਗੁਰੂ ਨੇ ਮੇਰੇ ਜਿਹੜੇ ਵਹਿਮ ਸੀ, ਭਰਮ ਸੀ, ਸਾਰੇ ਖਤਮ ਕਰ ਦਿੱਤੇ। ਇਹ ਸ਼ਬਦ ਦੀ ਕਰਾਮਾਤ, ਗੁਰੂ ਦੀ ਕਰਾਮਾਤ ਹੈ। ਗੁਰੂ ਨੇ ਜਿਹੜਾ ਗੁਰ ਦਿੱਤਾ ਹੈ, ਸ਼ਬਦ ਦਿੱਤਾ ਹੈ, ਵਹਿਮ ਭਰਮ ਦਾ ਨਾਸ਼ ਕਰ ਦਿੰਦਾ ਹੈ। ਗੁਰ ਪ੍ਰਸਾਦ, ਸ਼ਬਦ ਦਾ ਪ੍ਰਸਾਦ, ਸ਼ਬਦ ਦੇ ਪ੍ਰਸਾਦ ਦੇ ਨਾਲ ਵਹਿਮ ਖਤਮ ਹੋ ਜਾਂਦਾ ਹੈ, ਸਹਿਸਾ ਖਤਮ ਹੋ ਜਾਂਦੀ ਹੈ। ਮੇਰੇ ਗੁਰ ਮੇਰੋ ਸਹਿਸਾ ਉਤਾਰਿਆ, ਤਿਸ ਗੁਰ ਕੇ ਜਾਈਏ ਬਲਿਹਾਰੀ। ਨਾ ਮੈਂ ਤਾਂ ਉਸ ਗੁਰ ਤੋਂ ਬਲਿਹਾਰੀ ਜਾਂਦਾ। ਤਿਸ ਗੁਰ ਕੈ ਜਾਈਏ ਬਲਿਹਾਰੀ, ਸਦਾ ਸਦਾ ਹਉ ਵਾਰਿਆ। ਕਹਿੰਦਾ ਮੈਂ ਤਾਂ ਸਦਾ ਹੀ ਸਦਾ ਹੀ ਉਸ ਗੁਰ ਤੋਂ ਵਾਰੇ ਜਾਂਦਾ, ਉਸ ਸ਼ਬਦ ਤੋਂ ਸਦਾ ਸਦਾ ਵਾਰੇ ਜਾਂਦਾ। ਕਿਹੜਾ ਗੁਰ ਮਿਲਿਆ, ਕਿਹੜਾ ਪ੍ਰਸਾਦ ਮਿਲਿਆ? ਸ਼ਬਦ ਵਾਲਾ ਪ੍ਰਸਾਦ। ਗੁਰ ਪ੍ਰਸਾਦ ਭਰਮ ਕਾ ਨਾਸ। ਜਦੋਂ ਸ਼ਬਦ ਦਾ ਪ੍ਰਸਾਦ ਮਿਲਦਾ ਹੈ, ਫਿਰ ਵਹਿਮ ਭਰਮ ਖਤਮ ਹੋ ਜਾਂਦਾ। ਪਛਾਣ ਵੀ ਦੱਸਦੇ ਹਨ ਕਿ ਜਿਸ ਨੂੰ ਭਾਈ ਗੁਰ ਸ਼ਬਦ ਦਾ ਪ੍ਰਸਾਦ ਮਿਲ ਜਾਂਦਾ ਹੈ, ਉਸ ਦਾ ਵਹਿਮ ਹੈ, ਜਿਹੜੇ ਸਹਿਸਾ ਹੈ, ਖਤਮ ਹੋ ਜਾਂਦਾ ਹੈ। ਇਹ ਜਿਹੜੀ ਸਹਿਸਾ ਹੈ ਨਾ, ਇਹੀ ਮਲੀਨ ਕਰਦੀ ਹੈ। ਸਹਿਸੇ ਜਿਉ ਮਲੀਨ ਹੈ, ਕਿਤ ਸੰਜਮ ਧੋਤਾ ਜਾਏ। ਕਹਿੰਦਾ ਕਿਹੜਾ ਸੰਜਮ, ਕਿਹੜਾ ਤਰੀਕਾ ਵਰਤੀਏ ਜਿਹਦੇ ਨਾਲ ਇਹ ਮਨ ਧੋਤਾ ਜਾਵੇ। ਸ਼ਬਦ ਲਾਗੋ, ਕਹਿੰਦੇ ਭਾਈ ਸ਼ਬਦ ਦੇ ਨਾਲ ਲੱਗੋ। ਇਹ ਜਿਹੜਾ ਸ਼ਬਦ ਹੈ, ਇਹ ਮਨ ਨੂੰ ਧੋਂਦਾ ਹੈ, ਨਿਰਮਲ ਹੋ ਜਾਂਦਾ ਹੈ। ਜਦੋਂ ਸਹਿਸਾ ਉਤਰ ਜਾਂਦੀ ਹੈ, ਫਿਰ ਰੱਬ ਦੇ ਦਰਸ਼ਨ ਹੋ ਜਾਂਦੇ ਆ। ਇਹ ਸਹਿਸਾ ਨੇ ਢਕਿਆ ਹੋਇਆ ਹੈ, ਸਹਿਸਾ ਨੇ ਮਲੀਨ ਕਰ ਦਿੱਤਾ ਹੈ ਮਨ ਨੂੰ। ਰਹੋ ਗੁਰ ਕਾ ਨਾਮ ਜਪਿਓ ਦਿਨ ਰਾਤੀ। ਗੁਰ ਜੀ ਕੇਵਲ ਗੁਰ ਲਿਖਿਆ, ਗੁਰੂ ਨਹੀਂ ਲਿਖਿਆ, ਗੁਰ ਲਿਖਿਆ। ਗੁਰੂ ਨੇ ਜਿਹੜਾ ਗੁਰ ਦਿੱਤਾ ਹੈ, ਗੁਰੂ ਸ਼ਬਦ ਦਾ ਗੁਰ ਦਿੰਦਾ ਹੈ। ਗੁਰ ਕਾ ਨਾਮ ਜਪਿਓ, ਕਹਿੰਦੇ ਨਾਮ ਹੈ ਜਿਹੜਾ ਸ਼ਬਦ ਦਾ, ਜਪਿਓ ਦਿਨ ਰਾਤੀ, ਕਹਿੰਦੇ ਦਿਨ ਰਾਤ ਹੀ ਦਾ ਜਾਪ ਕੀਤਾ। ਸ਼ਬਦ ਦਾ ਜਾਪ ਦਿਨ ਰਾਤ ਹੋ ਸਕਦਾ ਹੈ, ਹੋਰ ਤਾਂ ਆਪਾਂ ਜਾਪ ਦਿਨ ਰਾਤ ਕਰ ਨਹੀਂ ਸਕਦੇ। ਘੜੀ ਘੰਟੇ ਦਾ ਪਾਠ ਹੈ, ਕਰ ਲੈਂਦੇ ਆ। ਲੇਕਿਨ ਗੁਰੂ ਬਚਨ ਕਰਦੇ ਹਨ, ਗੁਰ ਕਾ ਨਾਮ ਜਪਿਓ ਦਿਨ ਰਾਤੀ, ਗੁਰ ਕੇ ਚਰਨ। ਨਿਰਣਾ ਕਰਦਾ, ਕਹਿੰਦੇ ਗੁਰ ਦੇ ਚਰਨ, ਜਿਹੜਾ ਗੁਰ ਦਾ ਸ਼ਬਦ ਹੈ, ਚਰਨ ਮਨ ਧਾਰਿਆ। ਕਹਿੰਦੇ ਜਿਹੜਾ ਚਰਨ ਸੀ, ਸ਼ਬਦ ਸੀ, ਮਨ ਦੇ ਵਿੱਚ ਧਾਰ ਦਿੱਤਾ, ਰੱਖ ਦਿੱਤਾ। ਸ਼ਬਦ ਰੱਖਣਾ ਕਿੱਥੇ ਹੈ? ਸ਼ਬਦ ਕਿੱਥੇ ਰੱਖਿਆ ਜਾਂਦਾ ਹੈ? ਸ਼ਬਦ ਦੀ ਰੱਖਣ ਵਾਲੀ ਜਗ੍ਹਾ ਕਿਹੜੀ ਹੈ? ਸ਼ਬਦ ਨੂੰ ਰੱਖਣ ਵਾਲੀ ਜਗ੍ਹਾ ਮਨ ਹੈ। ਇਹ ਮਨ ਦੇ 'ਚ ਰੱਖਿਆ ਜਾਂਦਾ ਹੈ। ਇਹ ਵੀ ਤਾਂ ਹੁਣ ਸ਼ੰਕਾ ਖੜੀ ਹੋ ਗਈ ਕਿ ਮਨ ਵਿੱਚ ਕਿਸ ਤਰ੍ਹਾਂ ਰੱਖਿਆ ਜਾ ਸਕਦਾ। ਭਾਈ ਸਿੱਖੋ, ਮਨ ਮੰਦਰ ਹੈ, ਮਨ ਮੰਦਰ ਤਸ ਬੇਸ ਕਲੰਦਰ, ਕਟ ਹੀ ਤੀਰਥ ਨਾਮਾ, ਏਕ ਸ਼ਬਦ ਮੇਰੇ ਪ੍ਰਾਣ ਵਸਤ ਹੈ, ਬਹੁੜ ਜਨਮ ਨਾ। ਇਸ ਮੰਦਰ ਦੇ 'ਚ ਰੱਖਣਾ ਸ਼ਬਦ ਨੂੰ। ਸ਼ਬਦ ਨੂੰ ਰੱਖਣ ਵਾਸਤੇ ਜਗ੍ਹਾ ਰੱਬ ਨੇ ਬਣਾਈ ਹੈ ਕਿ ਸ਼ਬਦ ਕਿੱਥੇ ਰੱਖਣਾ ਭਾਈ, ਇਸ ਨੂੰ ਮਨ ਵਾਲੇ ਮੰਦਰ ਦੇ 'ਚ ਰੱਖਣਾ।
ਚਰਨ ਮਨ ਧਾਰਿਆ, ਕਹਿੰਦੇ ਜਦੋਂ ਸ਼ਬਦ ਨੂੰ ਮਨ ਦੇ ਚ ਰੱਖੇ, ਚਰਨ ਹੈ ਨਾ ਜਿਹੜਾ ਸ਼ਬਦ ਹੈ, ਗੁਰ ਕੀ ਧੂਰ ਕਰੋ ਨਿਤ। ਕਹਿੰਦੇ ਜਿਹੜਾ ਗੁਰ ਹੈ ਨਾ, ਸ਼ਬਦ ਹੈ, ਇਹਦੀ ਧੂਰ ਕਰੋ, ਇਹਦੇ ਇਸ਼ਨਾਨ ਕਰੋ, ਸ਼ਬਦ ਦੇ ਇਸ਼ਨਾਨ, ਬਾਣੀ ਦੇ ਇਸ਼ਨਾਨ। ਇਸ ਬਾਣੀ ਨਾਲ ਮਨ ਦੇ ਇਸ਼ਨਾਨ ਕਰਾਉਣੇ ਸ਼ਬਦ ਦੇ ਨਾਲ। ਗੁਰ ਕੀ ਧੂਰ ਕਰੋ ਹੋ ਨਿਤ। ਸੱਚੀ ਨਿਤ ਵਾਲੀ ਗੱਲ ਵੀ ਯਾਦ ਰੱਖਣੀ। ਜਦੋਂ ਤੱਕ ਨਿਤ ਨੇਮੀ ਨਹੀਂ ਬਣਦਾ, ਉਨੀ ਦੇਰ ਤੱਕ ਸ੍ਰੀ ਗੁਰੂ ਨਾਨਕ ਦੇਵ ਜੀ ਵੀ ਰਹਿਮਤਾਂ ਨਹੀਂ ਕਰਦੇ। ਜੇ ਆਪਾਂ ਟਾਲ ਮਟੋਲ ਕਰਦੇ ਹਾਂ ਗੁਰਦੁਆਰਾ ਸਾਹਿਬ ਆਉਣ ਤੋਂ, ਬਾਬੇ ਦੀ ਨਾਨਕ ਦੀ ਗੋਦ ਵਿੱਚ ਆਉਣ ਤੋਂ, ਫਿਰ ਬਾਬਾ ਨਾਨਕ ਵੀ ਟਾਲ ਮਟੋਲ ਕਰ ਸਕਦਾ ਹੈ। ਇਹ ਤਾਂ ਜਿਹੋ ਜਿਹਾ ਸਾਡਾ ਮਨ ਹੈ, ਉਹੋ ਜਿਹਾ ਦੂਸਰੇ ਦਾ ਮਨ ਹੈ। ਜੇ ਅਸੀਂ ਕਿਸੇ ਨੂੰ ਮਾੜੀ ਨਿਗਾਹ ਨਾਲ ਦੇਖਦੇ ਹਾਂ, ਦੂਸਰਾ ਵੀ ਮਾੜੀ ਨਿਗਾਹ ਨਾਲ ਦੇਖਦਾ ਹੈ। ਜੇ ਅਸੀਂ ਕਿਸੇ ਨੂੰ ਪਿਆਰ ਕਰਦੇ ਹਾਂ, ਦੂਸਰਾ ਵੀ ਪਿਆਰ ਕਰਦਾ। ਇਹ ਤਾਂ ਮਨ ਦੀਆਂ ਸਪਸ਼ਟ ਗੱਲਾਂ ਹਨ। ਸੋ ਗੁਰੂ ਕਹਿੰਦੇ ਭਾਈ ਨਿਤਨੇਮੀ ਬਣ। ਪਹਿਲਾਂ ਤਾਂ ਪਹਿਲਾ ਕੰਮ ਤਾਂ ਨਿਤਨੇਮੀ ਬਣਨਾ, ਇਹ ਪਹਿਲੀ ਪੌੜੀ ਹੈ, ਨਿਤਨੇਮੀ ਬਣਨਾ। ਗੁਰ ਕੀ ਧੂਰ ਕਰੋ ਨਿਤ ਮੰਜਨ। ਮੰਜਨ ਕਹਿੰਦੇ ਇਸ਼ਨਾਨ। ਹੁਣ ਸ਼ਬਦ ਦੀ ਧੂਰ ਹੈ ਜਿਹੜੀ, ਕਹਿੰਦੇ ਇਹਦੇ ਇਸ਼ਨਾਨ ਕਰੋ। ਸਰ ਇੱਕ ਮੰਜਨ ਪਿੱਛੇ ਤੁਰਨ ਨੂੰ ਵੀ ਕਹਿੰਦੇ ਆ। ਕਹਿੰਦੇ ਸ਼ਬਦ ਦੇ ਪਿੱਛੇ ਲੱਗ ਕੇ ਤੁਰ ਪਾ। ਸ਼ਬਦ ਕਿੱਥੇ ਜਾਣਾ ਹੈ, ਸ਼ਬਦ ਨੇ ਕਿੱਥੇ ਪਹੁੰਚਣਾ ਹੈ? ਸ਼ਬਦ ਨੇ ਉੱਥੇ ਪਹੁੰਚਣਾ ਜਿੱਥੇ ਸਾਡੇ ਕਰਮ ਲਿਖੇ ਜਾਂਦੇ ਆ। ਜਿਹੜਾ ਕਰਮ ਖੰਡ ਹੈ, ਜਿੱਥੋਂ ਕਰਮ ਖੰਡ ਉਸ ਨੂੰ ਕਹਿੰਦੇ ਜਿੱਥੋਂ ਕਰਮ ਨਿਕਲਦੇ ਆ।
ਸੱਚਖੰਡ ਉਸ ਨੂੰ ਕਹਿੰਦੇ ਜਿੱਥੋਂ ਸੱਚ ਨਿਕਲਦਾ। ਹੁਣ ਜਾਣਾ ਕਿੱਥੇ ਹੈ? ਸ਼ਬਦ ਨੇ ਕਿੱਥੇ ਜਾਣਾ, ਬਾਣੀ ਨੇ ਕਿੱਥੇ ਜਾਣਾ? ਕਰਮ ਖੰਡ ਕੀ ਬਾਣੀ ਜੋਰ, ਬਾਣੀ ਦੇ ਜ਼ੋਰ ਨਾਲ ਕਰਮ ਖੰਡ ਜਾਇਆ ਜਾ। ਇਹ ਜਿਹੜਾ ਸ਼ਬਦ ਹੈ, ਇਹ ਬਾਬੇ ਨਾਨਕ ਵਾਲਾ ਜਹਾਜ਼ ਹੈ। ਨਾਨਕ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਕੈਸੇ ਕਿਤੇ ਹੋਰ ਨਾ ਕੋਈ ਜਹਾਜ਼ ਲੱਭਣ ਲੱਗ ਜਾਈਏ। ਉਸ ਜਹਾਜ਼ ਵਿੱਚ ਚੜ੍ਹਨ ਵਾਸਤੇ ਤਾਂ ਬੜੇ ਪੈਸੇ ਲੱਗਦੇ ਆ, ਲੇਕਿਨ ਬਾਬੇ ਨਾਨਕ ਦਾ ਜਿਹੜਾ ਜਹਾਜ਼ ਹੈ, ਇੱਥੇ ਕੋਈ ਪੈਸਾ ਨਹੀਂ ਲੱਗਦਾ। ਇਸ ਜਹਾਜ਼ ਪਰ ਚੜ੍ਹਨੇ ਵਾਸਤੇ ਬਾਬਾ ਨਾਨਕ ਸਾਡਾ ਮਨ ਮੰਗਦਾ ਹੈ। ਸਾਡੇ ਕੋਲੋਂ ਧਨ ਨਹੀਂ ਮੰਗਦਾ, ਮਨ ਮੰਗਦਾ ਹੈ। ਮਨ ਵੇਚੇ ਸਤਿਗੁਰ ਕੇ ਪਾਸ ਤੇ ਸੇਵਕ ਕੇ ਕਾਰਜ ਰਾਸ। ਸਤਸੰਗੀ ਬਾਣੀ ਲੈ ਕੇ ਆਉਂਦੀ ਹੈ ਘੁਮਾ ਕੇ ਸਾਨੂੰ। ਜਦੋਂ ਮਨ ਹੋਰ ਪਾਸੇ ਜਾਂਦਾ, ਬਾਣੀ ਘੁਮਾ ਕੇ ਲੈ ਆਉਂਦੀ ਹੈ ਟਿਕਾਣੇ ਤੇ। ਗੁਰ ਕੀ ਧੂਰ ਕਰੋ ਨਿਤ ਮੰਜਨ। ਜਦੋਂ ਇਹ ਕੰਮ ਕੀਤਾ, ਰੋਜ਼ ਨਿਤਨੇਮੀ ਗੁਰੂ ਦੀ ਧੂਰ ਦੇ ਸ਼ਬਦ ਦੇ ਇਸ਼ਨਾਨ ਕੀਤਾ, ਸ਼ਬਦ ਦੇ ਪਿੱਛੇ ਲੱਗ ਗਿਆ। ਜਿੱਧਰ ਨੂੰ ਗੁਰੂ ਜਾਂਦਾ, ਜਿੱਧਰ ਨੂੰ ਸ਼ਬਦ ਜਾਂਦਾ, ਉਹਦੇ ਪਿੱਛੇ ਤੁਰ ਪਿਆ। ਫਿਰ ਕੀ ਕਰਾਮਾਤ ਕੀਤੀ ਰੱਬ ਨੇ? ਕਿਲਬਿਖ ਮੈਲ ਉਤਾਰਿਆ। ਕਿਲਬਿਖ ਨੇ ਪਹਿਲੇ ਜਨਮਾਂ ਦੀ ਪਹਿਲੀ ਮੈਲ ਲੱਗੀ ਸੀ, ਸਾਰੀ ਤਾਰ ਦਿੱਤੀ। ਪਹਿਲੇ ਪਾਪ ਸਾਰੇ ਖਤਮ ਹੋ ਗਏ। ਜਿਹੜਾ ਮੈਲ ਦੇ ਨਾਲ, ਸਹਿਸਾਂ ਨਾਲ ਭਰਿਆ ਪਿਆ ਸੀ, ਨਿਰਮਲ ਕਰ ਦਿੱਤਾ ਪਾਤਸ਼ਾਹ ਨੇ। ਕਦੋਂ? ਜਦੋਂ ਨਿਤਨੇਮੀ ਬਣਿਆ, ਹਰ ਰੋਜ਼ ਸ਼ਬਦ ਦੇ ਇਸ਼ਨਾਨ ਕੀਤੇ, ਸ਼ਬਦ ਨੂੰ ਮੰਨਿਆ, ਬਾਣੀ ਨੂੰ ਮੰਨਿਆ, ਇਸ ਸ਼ਬਦ ਨੂੰ ਆਪਣੇ ਹਿਰਦੇ 'ਚ ਟਿਕਾਇਆ, ਮਨ ਦੇ 'ਚ ਟਿਕਾਇਆ, ਫਿਰ ਸਾਰੇ ਪਾਪ ਕੱਟੇ ਗਏ, ਨਿਰਮਲ ਹੋ ਗਿਆ, ਸਾਰੀ ਮੈਲ ਉਤਰ ਗਈ।
ਗੁਰ ਕੀ ਧੂਰ ਕਰੋ ਨਿਤ ਮੰਜਨ, ਕਿਲਬਿਖ ਮੈਲ ਉਤਾਰਿਆ। ਸਤਸੰਗੀ, ਇੱਕ ਇੱਕ ਅੱਖਰ ਗੁਰਬਾਣੀ ਦਾ ਲੱਖਾਂ ਕਰੋੜਾਂ ਵਿੱਚ ਨਹੀਂ ਸਾਨੂੰ ਮਿਲ ਸਕਦਾ। ਇੱਕ ਸਵਾਸ ਲੈਣਾ ਹੁੰਦਾ ਹੈ ਨਾ ਹਸਪੀਟਲ ਵਿੱਚ, ਡਾਕਟਰ ਲੱਖਾਂ ਹੀ ਰੁਪਈਏ ਜਮ੍ਹਾਂ ਕਰਾਉਂਦੇ ਆ। ਪਹਿਲਾਂ ਕਰਾਉਂਦੇ ਆ, ਬਾਅਦ ਵਿੱਚ ਨਹੀਂ ਲੈਂਦੇ। ਜੇ ਕਹਿੰਦੇ ਮਰ ਗਿਆ, ਫਿਰ ਸਾਨੂੰ ਕਿਹਨੇ ਪੈਸੇ ਦੇਣੇ ਆ? ਮਰੇ ਵੇ ਦੇ ਕੋਈ ਨਹੀਂ ਪੈਸੇ ਦਿੰਦਾ। ਡਾਕਟਰਾਂ ਨੂੰ ਵੀ ਪਤਾ ਕਿ ਜਿੰਨੀ ਦੇਰ ਤੱਕ ਇਹ ਜਿਉਂਦਾ ਹੈ, ਇਹਦੇ ਪੈਸੇ ਲੈ ਲਈਏ, ਫਿਰ ਮਰੀ ਵੀ ਤਾਂ ਦੇਹ ਵਿਕਦੀ ਨਹੀਂ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਰਹਿਮਤਾਂ ਕਰਦੇ, ਐਡਾ ਵੱਡਾ ਭੰਡਾਰ ਲੈ ਕੇ ਆਂਦਾ ਸਾਡੇ ਵਾਸਤੇ, ਬਾਣੀ ਦਾ ਭੰਡਾਰ, ਰੱਬ ਦਾ ਧਨ। ਇਹ ਰੱਬ ਦਾ ਧਨ ਹੈ, ਰੱਬ ਦੀ ਜ਼ਮੀਨ ਹੈ, ਰੱਬ ਦੀ ਜਾਇਦਾਦ ਹੈ। ਕਿਉਂ ਬਚਨ ਕੀਤੇ ਸੀ ਗੁਰੂ ਨਾਨਕ ਦੇਵ ਜੀ ਨੇ ਕਿ ਨਾਨਕ ਪੰਜਵੇਂ ਜਾਮੇ 'ਚ ਜੋ ਕੁਝ ਮੇਰੇ ਕੋਲ ਹੈ ਸਾਰਾ ਤੇਰੀ ਝੋਲੀ 'ਚ ਪਾ ਦੇਂਗਾ। ਜੋ ਕੁਝ ਮੇਰੇ ਕੋਲ ਹੈ, ਰੱਬ ਕੋਲ ਸਾਰਾ ਕੁਝ, ਸਾਰਾ ਕੁਝ ਨਾਨਕ ਦੀ ਝੋਲੀ 'ਚ ਪਾ ਦਿੱਤਾ। ਗੁਰ ਕੀ ਧੂਰ ਕਰੋ ਨਿਤ ਮੰਜਨ, ਕਿਲਬਿਖ ਮੈਲ ਉਤਾਰਿਆ। ਗੁਰ ਪੂਰੇ ਕੀ ਕਰੋ ਨਿਤ ਸੇਵਾ। ਜਿਵੇਂ ਕਿ ਕਿਤੇ ਭੁੱਲ ਨਾ ਜਾਵੇ ਨਾ, ਭੁੱਲਦਾ ਵੀ ਨਾ। ਭੁੱਲਣਹਾਰ ਸਭ ਕੋ ਅਭੁੱਲ ਗੁਰੂ ਕਰਤਾਰ। ਕਹਿੰਦੇ ਸਾਰੇ ਭੁੱਲਦੇ ਆ, ਗੁਰੂ ਨਹੀਂ ਭੁੱਲਦਾ, ਰੱਬ ਨਹੀਂ ਭੁੱਲਦਾ। ਭੁੱਲਣਹਾਰ ਸਭ ਕੋ ਅਭੁੱਲ, ਅਭੁੱਲ ਉਹਨੂੰ ਕਹਿੰਦੇ ਜਿਹੜਾ ਨਾ ਭੁੱਲਦਾ ਹੋਵੇ। ਗੁਰੂ ਕਰਤਾਰ, ਕਹਿੰਦਾ ਗੁਰੂ ਤੇ ਰੱਬ ਨਹੀਂ ਭੁੱਲਦਾ, ਦੁਨੀਆ ਸਾਰੀ ਭੁੱਲਦੀ ਹੈ। ਗੁਰ ਪੂਰੇ ਕੀ ਕਰੋ ਨਿਤ ਸੇਵਾ। ਤੇ ਅਸੀਂ ਫੇਰ ਨਿੱਤ ਵਾਲੀ ਗੱਲ ਕਰੀ, ਕਹਿੰਦੇ ਭਾਈ ਰੋਜ਼ ਸੇਵਾ ਕਰਨੀ ਹੈ ਸ਼ਬਦ ਦੀ। ਆਪਾਂ ਤਾਂ ਜਿੱਦਣ ਕੋਈ ਰਿਸ਼ਤੇਦਾਰ ਆ ਗਿਆ, ਪੈ ਗਿਆ ਵਿਘਨ, ਰਿਸ਼ਤੇਦਾਰ ਦੀਆਂ ਗੱਲਾਂ 'ਚ ਲੱਗ ਗਏ, ਰਿਸ਼ਤੇਦਾਰ ਦੀ ਸੇਵਾ ਕਰਨ ਲੱਗ ਗਏ, ਭੁੱਲ ਗਿਆ ਇੱਧਰ ਵਾਲਾ ਤਾਂ, ਗੁਰੂ ਤਾਂ ਭੁੱਲ ਗਿਆ, ਵਿਘਨ ਪੈ ਗਿਆ।
ਲੇਕਿਨ ਗੁਰੂ ਬਚਨ ਕਰਦੇ ਹਨ, ਗੁਰ ਪੂਰੇ ਕੀ ਕਰੋ ਨਿਤ ਸੇਵਾ, ਗੁਰੂ ਆਪਣਾ ਨਮਸਕਾਰਿਆ। ਕਹਿੰਦੇ ਆਪਣੇ ਗੁਰੂ ਨੂੰ ਨਮਸਕਾਰ ਕਰ, ਗੁਰੂ ਦਾ ਸਿਮਰਨ ਕਰਨਾ, ਗੁਰੂ ਦੇ ਸ਼ਬਦ ਦਾ ਸਿਮਰਨ ਕਰਨਾ, ਨਿਤ ਕਰਨਾ। ਗੁਰ ਪੂਰੇ ਕੀ ਕਰੋ ਨਿਤ ਸੇਵਾ, ਨਿਤ ਸੇਵਾ ਕਰਨੀ, ਵਿਕਾਰਾਂ ਤੋਂ ਰਹਿਤ ਹੋਣਾ। ਇਹ ਵੀ ਤਾਂ ਗੁਰੂ ਕਹਿੰਦੇ ਆ, ਸਤਿਗੁਰ ਸਿੱਖ ਕੇ ਬੰਧਨ ਕਾਟੇ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਵਿਕਾਰ ਵੀ ਤਾਂ ਛੱਡਣੇ ਆ ਭਾਈ। ਜਦੋਂ ਨਿਤ ਨੇਮੀ ਹੋ ਜਾਂਦਾ ਹੈ, ਵਿਕਾਰ ਆਪਣੇ ਆਪੇ ਖਤਮ ਹੋ ਜਾਂਦੇ ਆ। ਵਕਤ ਹੀ ਨਹੀਂ ਲੱਗਦਾ ਵਿਕਾਰ ਕਰਨ ਦਾ ਫਿਰ। ਗੁਰ ਪੂਰੇ ਕੀ ਕਰੋ ਨਿਤ ਸੇਵਾ, ਗੁਰੂ ਆਪਣਾ ਨਮਸਕਾਰਿਆ। ਜਦੋਂ ਇਹ ਅਵਸਥਾ ਹੋ ਗਈ, ਨਿਤਨੇਮੀ ਬਣ ਗਿਆ, ਫਿਰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਰਹਿਮਤ ਕਰਤੀ, ਫਿਰ ਕਿਰਪਾ ਕਰ ਦਿੱਤੀ, ਫਿਰ ਦਿਆਲ ਹੋ ਗਿਆ। ਸਰਬ ਫਲਾ ਦੀਨੈ, ਕਹਿੰਦੇ ਸਾਰੇ ਫਲ ਦੇ ਦਿੱਤੇ। ਫਿਰ ਇੱਕ ਫਲ ਨਹੀਂ, ਫਿਰ ਆਪਾਂ ਨੂੰ ਤਾਂ ਇੱਕੋ ਮਿਲਿਆ ਸੀ ਬਾਬਾ ਜੀ ਕੋਲੋਂ, ਸੇਬ ਵਾਲੇ ਮਿਲਿਆ ਸੀ। ਇੱਧਰ ਬਾਬੇ ਨਾਨਕ ਨੇ ਸਾਰੇ ਫਲ ਦੇ ਦਿੱਤੇ। ਫਿਰ ਸਰਬ ਫਲਾ ਦੀਨੇ ਗੁਰ ਪੂਰੇ, ਕਹਿੰਦੇ ਪੂਰੇ ਗੁਰ ਨੇ ਸਾਰੇ ਫਲ ਦੇ ਦਿੱਤੇ। ਫਲ ਸਾਨੂੰ ਕਿਸ ਨੇ ਦੇਣਾ? ਗੁਰ ਨੇ ਦੇਣਾ, ਸ਼ਬਦ ਨੇ ਦੇਣਾ। ਇਹ ਜਿਹੜਾ ਬੂਟਾ ਹੈ ਨਾ, ਦੇਹ ਰੂਪੀ ਬੂਟਾ, ਇਹਨੂੰ ਫਿਰ ਸਾਰੇ ਫਲ ਲੱਗ ਜਾਂਦੇ ਆ। ਸਰਬ ਫਲਾ ਦੀਨੇ ਗੁਰ ਪੂਰੇ, ਨਾਨਕ ਗੁਰ ਨਿਸਤਾਰਿਆ। ਆਖਰ ਜਾ ਕੇ ਬਚਨ ਕਰ ਦਿੱਤੇ ਸੱਚੇ ਪਾਤਸ਼ਾਹ ਬਾਬੇ ਨਾਨਕ ਨੇ।
ਗੁਰ ਨਿਸਤਾਰਿਆ, ਕਹਿੰਦੇ ਗੁਰੂ ਨੇ ਮੈਨੂੰ ਤਾਰ ਦਿੱਤਾ, ਮੈਨੂੰ ਡੁੱਬਣ ਨਹੀਂ ਦਿੱਤਾ, ਮੈਨੂੰ ਪਾਰ ਕਰ ਦਿੱਤਾ, ਮੈਨੂੰ ਤਾਰ ਦਿੱਤਾ। ਇਹ ਜਿਹੜਾ ਭਵਜਲ ਹੈ, ਇਹ ਸ਼ਬਦ ਦੇ ਨਾਲ ਤਰਿਆ ਜਾਂਦਾ ਹੈ। ਹੋਰ ਕੋਈ ਕਿਰਿਆ ਕਰਮ ਨਹੀਂ ਹੈ ਜਿਹੜੇ ਆਪਾਂ ਕਰਦੇ ਹਾਂ, ਇਹ ਸ਼ਬਦ ਦੀ ਕਰਾਮਾਤ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਆ ਸੰਸਾਰ ਦੇ ਨਾਲ ਕਿ ਭਲਿਓ ਲੋਕੋ, ਸ਼ਬਦ ਨਾਲ ਜੁੜ ਜਾਓ, ਸ਼ਬਦ ਦਾ ਜਹਾਜ਼ ਤੁਹਾਨੂੰ ਸੱਚਖੰਡ ਲੈ ਕੇ ਜਾਏਗਾ। ਇੱਛਾ ਸਾਰਿਆਂ ਦੀ ਹੈ ਸੱਚਖੰਡ ਜਾਣ ਨੂੰ। ਕੋਈ ਇਹੋ ਜਿਹੀ ਰੂਹ ਨਹੀਂ ਹੈ, ਇਹੋ ਜਿਹੀ ਦੇਹ ਨਹੀਂ ਹੈ ਜਿਹੜੀ ਕਹਿੰਦੀ ਹੈ ਮੈਂ ਨਰਕਾਂ ਨੂੰ ਜਾਣਾ ਹੈ। ਸਾਰਿਆਂ ਦੀ ਇੱਛਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਸਮਰੱਥ ਹਨ ਇਸ ਇੱਛਾ ਨੂੰ ਪੂਰੀ ਕਰਨ ਦੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਮਰੱਥ ਹਨ। ਐਡਾ ਵੱਡਾ ਜਹਾਜ਼ ਹੈ ਬਾਬੇ ਨਾਨਕ ਦਾ, ਜਿੰਨੇ ਮਰਜ਼ੀ ਲੋਕ ਚੜ੍ਹ ਸਕਦੇ ਇਹਦੇ 'ਚ। ਜਿਹੜੇ ਦੂਜੇ ਜਹਾਜ਼ ਆ, ਉਹਨਾਂ ਦਾ ਟਿਕਟਾਂ ਬੁੱਕ ਹੁੰਦੀਆਂ, ਇੰਨੇ ਕੁ ਚੜ੍ਹਨੇ ਆ ਭਾਈ, ਤੋਂ ਵੱਧ ਨਹੀਂ ਚੜ੍ਹਦੇ। ਇੱਧਰ ਬਾਬੇ ਨਾਨਕ ਦਾ ਜਹਾਜ਼ ਹੈ, ਸਾਰੀ ਦੁਨੀਆ ਚੜ੍ਹ ਜਵੇ ਇਹਦੇ ਪਰ। ਸਰਬ ਫਲਾਂ ਦੀਨੇ ਗੁਰ ਪੂਰੇ ਨਾਨਕ ਗੁਰ ਨਿਸਤਾਰਿਆ। ਸਿਮਰਤ ਨਾਮ ਪ੍ਰਾਣ ਗਤ ਪਾਵੈ। ਕਹਿੰਦੇ ਇਹਨੂੰ ਸਿਮਰਤ ਨਾਲ, ਨਾਮ ਨੂੰ, ਸ਼ਬਦ ਨੂੰ, ਸਿਮਰਤ ਨਾਮ ਪ੍ਰਾਣ ਗਤ ਪਾਵੈ। ਕਹਿੰਦੇ ਜਿਹੜੇ ਪ੍ਰਾਣ ਸੀ ਨਾ ਸਾਡੇ, ਉਹਨਾਂ ਦੀ ਗਤੀ ਹੋ ਗਈ। ਗਤੀ ਤਾਂ ਸਿਮਰਨ ਦੇ ਨਾਲ ਹੋਈ ਹੈ, ਸ਼ਬਦ ਦੇ ਨਾਲ। ਜਿਹੜਾ ਸਾਡਾ ਭੋਗ ਪਿਆ, ਸ਼ਬਦ ਨੇ ਪਾ ਦਿੱਤਾ, ਸ਼ਬਦ ਲੈ ਗਿਆ ਸੱਚਖੰਡ ਵਿੱਚ। ਸਿਮਰਤ ਨਾਮ ਪ੍ਰਾਣ, ਜਿਹੜੇ ਸਾਡੇ ਪ੍ਰਾਣ ਚੱਲਦੇ ਆ ਨਾ, ਸਵਾਸ ਚੱਲਦੇ ਆ, ਇਹਨਾਂ ਦੀ ਗਤੀ ਹੋ ਗਈ। ਭੋਗ ਤਾਂ ਹੀ ਪਾਉਂਦੇ ਆ ਬਈ ਆਵਾਗੌਣ ਦੇ ਚੱਕਰ ਤੋਂ ਬਚਾ ਕੇ ਇਹਨੂੰ ਆਪਣੇ ਚਰਨਾਂ 'ਚ ਨਿਵਾਸ ਦੇ ਦਿਓ, ਤਾਂ ਭੋਗ ਪਾਉਂਦੇ ਆ ਕਿ ਆਪਣੇ ਚਰਨਾਂ 'ਚ ਨਿਵਾਸ ਦੇ ਦਿਓ, ਸੱਚਖੰਡ 'ਚ ਵਾਸਾ ਕਰ ਦਿਓ। ਇੱਦਾਂ ਡਰਦੇ ਆ ਨਾ ਫਿਰ ਵੀ ਜੇ ਕਿਤੇ ਭੂਤ ਪ੍ਰੇਤ ਬਣ ਗਿਆ, ਹੁਣ ਸੱਪ ਸੱਪਣੀ ਬਣ ਗਿਆ, ਸਾਡੇ ਤਾਂ ਘਰ ਤੇ ਨਹੀਂ ਜਾਂਦਾ ਇਹ, ਜਾਂਦੇ ਵੀ ਨਹੀਂ ਫਿਰ।
ਜਿਹੜੇ ਵੱਡੇ ਮਾਇਆਧਾਰੀ ਹੁੰਦੇ ਆ ਨਾ, ਉਹ ਘਰ 'ਚ ਹੀ ਰਹਿੰਦੇ ਆ ਫਿਰ। ਉਹ ਸੱਪ ਦਾ ਰੂਪ ਕਰਕੇ ਘਰ 'ਚ ਹੀ ਰਹਿੰਦੇ ਆ ਫਿਰ, ਉਹ ਨਹੀਂ ਜਾਂਦੇ ਕਿਤੇ। ਜਾਣਾ ਕਿੱਥੇ ਆ? ਇਹ ਵੀ ਤਾਂ ਸਾਂਭਣੀ ਆ ਜਿਹੜੀ ਘਰ ਪਈ ਆ। ਅੰਤ ਕਾਲ ਜੋ ਲਕਸ਼ਮੀ ਸਿਮਰੈ, ਸਰਪ ਜੋਨ ਬਲ ਬਲ ਉਤਰੈ। ਵਾਰ-ਵਾਰ ਫਿਰ ਸੱਪ ਦੀ ਜੂਨ ਚ ਆਈ ਜਾਂਦਾ। ਕਦੇ ਛੱਡਣ ਦੀ ਵੀ ਕੋਸ਼ਿਸ਼ ਕੀਤੀ ਹੈ ਇਹਨੂੰ ਕਿ ਇਹ ਨਾਗਣ ਹੈ, ਇਹ ਸਰਪਣੀ ਹੈ, ਇਹਨੂੰ ਛੱਡ ਦਈਏ। ਗੁਰੂ ਨੂੰ ਤਾਂ ਅਸੀਂ ਛੱਡ ਸਕਦੇ ਹਾਂ, ਸਰਪਣੀ ਨਹੀਂ ਛੱਡ ਸਕਦੇ। ਨਹੀਂ ਸਿੱਖੋ, ਤੁਹਾਡਾ ਵਾਲੀ ਵਾਰਸ ਬਾਬਾ ਨਾਨਕ ਹੈ। ਐਸੇ ਕਲਯੁੱਗ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਦੀ ਹੈ ਨਾ ਜਿਹੜੀ, ਇਹ ਥੋੜਾ ਨਿਬੇੜਾ ਕਰ ਸਕਦੀ ਹੈ 84 ਲੱਖ ਜੋਨ ਤੋਂ। ਗੁਰੂ ਬਚਨ ਕਰਦੇ ਹਨ ਕਿ ਗਤੀ ਕਦੋਂ ਹੋਈ ਹੈ? ਸਿਮਰਤ ਨਾਮ ਪ੍ਰਾਣਗਤ ਪਾਵੈ, ਮਿਟੇ ਕਲੇਸ਼। ਕਹਿੰਦੇ ਸਾਰੇ ਕਲੇਸ਼ ਮਿਟ ਜਾਣੇ। ਘਰ ਦੇ ਚ ਰੋਜ਼ ਨਵਾਂ ਕਲੇਸ਼ ਹੈ। ਕਿਉਂ ਹੈ ਇਹ ਭਾਈ ਵੀਰੋ, ਕਿਉਂ ਹੈ? ਨਿਤਨੇਮੀ ਨਹੀਂ ਬਣੇ, ਕਦੇ ਕਦਾਈ ਵਾਲੇ ਆ। ਸਾਰੇ ਕਲੇਸ਼ ਮਿਟ ਜਾਣੇ ਆ ਘਰ ਦੇ। ਮਿਟੇ ਕਲੇਸ਼ ਤਰਾਸ ਸਭ ਨਾਸੈ। ਸਾਰੀ ਜਿੰਨੀ ਤਰਾਸ ਹੈ, ਪਿਆਸ ਹੈ, ਸਭ ਨੇ ਨੱਸ ਜਾਣਾ। ਕਲੇਸ਼ ਵੀ ਨੱਸ ਜਾਂਦੇ ਆ। ਮਿਟੇ ਕਲੇਸ਼ ਤਰਾਸ ਸਭ ਨਾਸੈ, ਸਾਧ ਸੰਗ ਹਿਤ ਲਾਵੈ। ਕਹਿੰਦੇ ਸਾਧੂਆਂ ਦਾ ਸੰਗ ਕਰ ਲਾ, ਉਹਨਾਂ ਨਾਲ ਲਾ ਲਾ ਪਿਆਰ। ਹਿੱਤ, ਹਿੱਤ ਕਹਿੰਦੇ ਆ ਪਿਆਰ ਪਾਉਣਾ ਸਾਧੂਆਂ ਦੇ ਨਾਲ। ਕਹਿੰਦੇ ਸਾਧੂਆਂ ਨਾਲ ਪਿਆਰ ਪਾ ਲਾ, ਸਾਰੇ ਕਲੇਸ਼ ਮਿਟ ਜਾਣਗੇ ਜਦੋਂ ਸਾਧੂਆਂ ਨਾਲ ਪਿਆਰ ਪਾਇਆ। ਤਪਤ ਮੈਂ ਠੰਡ ਵਰਤਾਈ, ਆਨੰਦ ਭਇਆ ਦੁਖ ਨਾਠੇ ਭਾਈ। ਜਨਮ ਮਰਨ ਕੇ ਮਿਟੇ ਅੰਦੇਸੇ, ਸਾਧੂ ਕੇ ਪੂਰਨ ਉਪਦੇਸੈ। ਆਓ ਆਪਾਂ ਬਾਣੀ ਨੂੰ ਮੰਨੀਏ।
ਇਹਨਾਂ ਲੋਕਾਂ ਦੀਆਂ ਗੱਲਾਂ ਤੋਂ ਨਿਕਲੀਏ। ਗੁਰੂ ਦਾ ਉਪਦੇਸ਼, ਸਾਧੂਆਂ ਦਾ ਉਪਦੇਸ਼ ਸੱਚਖੰਡ 'ਚ ਲੈ ਕੇ ਜਾਂਦਾ। ਬਾਣੀ ਵਾਪਸ ਜਾਣ ਦਾ ਰਸਤਾ ਹੈ। ਬਾਣੀ ਸੱਚਖੰਡ 'ਚ ਲੈ ਕੇ ਜਾਂਦੀ ਹੈ। ਸ਼ਬਦ ਕਲੇਸ਼ਾਂ ਦਾ ਨਾਸ਼ ਕਰਦਾ। ਸਾਧੂਆਂ ਦਾ ਸੰਗ ਸਾਰੇ ਕਲੇਸ਼ਾਂ ਨੂੰ ਖਤਮ ਕਰ ਦਿੰਦਾ। ਮਿਟੇ ਕਲੇਸ਼ ਤਰਾਸ ਸਭ ਨਾਸੇ, ਸਾਧ ਸੰਗ ਹਿਤ ਲਾਵੈ। ਸੋ ਸਾਧ ਸੰਗਤ ਜੀ, ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ। ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਰਾਮਕਲੀ ਮਹੱਲਾ ਤੀਜਾ। ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਇ, ਸਤਿਗੁਰੂ ਮੈਂ ਪਾਇਆ। ਸਤਿਗੁਰ ਤੈ ਪਾਇਆ ਸਹਿ ਸੇਤੀ ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ। ਸ਼ਬਦ ਗਾਵਣ ਆਈਆਂ ਸਭ ਦੋਤਾਂ ਗਾਵੋ ਹਰੀ ਕਰਾ ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਸਤਿਗੁਰੂ ਮੈਂ ਪਾਇਆ। ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਹਰ ਨਾਲ ਮਨ ਦੂਖ ਸਭ ਵਿਸਾਰਨਾ। ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕੋ ਮਨੋ ਬਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੈ ਘਰ ਤਾਂ।